ਦਲਜੀਤ ਸਿੰਘ, ਕਿਵੇਂ ਦੇਖਦੇ ਹੋ, ਲੰਬੀ ਜਦੋਜਹਿਦ ਤੋਂ ਬਾਅਦ ਆਖਰ Sukhpal Singh Khaira ਅੱਜ ਬਾਹਰ ਆ ਜਾਂਦੇ ਨੇ। ਬਾਹਰ ਆ ਕੇ ਉਹ ਮੌਜੂਦਾ ਪੰਜਾਬ ਸਰਕਾਰ ਤੇ ਕਈ ਵੱਡੇ ਇਲਜ਼ਾਮ ਲਗਾਉਂਦੇ ਨੇ। ਕਿਵੇਂ ਦੇਖਦੇ ਹੋ Sukhpal Singh Khaira ਦੀ ਅੱਜ ਜ਼ਮਾਨਤੀ ਰਿਹਾਈ ਅਤੇ ਸਰਕਾਰ ਦੇ ਉੱਤੇ ਵੱਡੇ ਇਲਜ਼ਾਮ ਲਗਾਉਣਾ?
ਦੇਖੋ, ਪੰਜਾਬ ਦਾ ਹੀ ਨਹੀਂ, ਮੈਂ ਇਹ ਕਹਾਂਗਾ ਕਿ ਪੂਰੇ ਭਾਰਤ ਦਾ ਇਕਲੌਤਾ ਐਸਾ ਲੀਡਰ ਹੈ Sukhpal Singh Khaira, ਜਿਹਦੇ ਪਿੱਛੇ ਕਦੇ ਸੈਂਟਰ ਪਈ ਰਹਿੰਦੀ ਹੈ ਤੇ ਕਦੇ ਪੰਜਾਬ ਦੀ ਸਰਕਾਰ। ਮੇਰੇ ਕਹਿਣ ਦਾ ਮਤਲਬ ਕਦੇ ਕੇਂਦਰ ਤੇ ਕਦੇ ਜਿਹੜੀ ਹੈ ਸਟੇਟ ਦੀ ਸਰਕਾਰ। ਈਡੀ ਦੇ ਰੇਡਾਂ ਵੀ ਜਿਹੜੀਆਂ ਨੇ Sukhpal Singh Khaira ਦੇ ਘਰੇ ਵੱਜਦੀਆਂ ਰਹੀਆਂ ਤੇ ਤੁਹਾਨੂੰ ਇਹ ਤਾਂ ਭਲੀ ਭਾਂਤ ਪਤਾ ਹੀ ਹੋਣਾ ਕਿ ਈਡੀ ਜੋ ਹੈ ਉਹ ਸੈਂਟਰ ਦੇ ਅਧੀਨ ਆਉਂਦੀ ਹੈ ਤੇ ਸੈਂਟਰ ਦੇ ਵਿੱਚ ਇਸ ਵੇਲੇ ਹੈਗੀ ਹੈ ਬੀਜੇਪੀ ਦੀ ਸਰਕਾਰ। ਤੇ ਜਦੋਂ ਦੀ ਬੀਜੇਪੀ ਸੱਤਾ ਦੇ ਵਿੱਚ ਆਈ ਹੈ ਤੇ ਉਸ ਵੇਲੇ ਤੋਂ ਲੈ ਕੇ ਅੱਜ ਤੱਕ 14 ਸਾਲ ਦੇ ਇਸ ਪੀਰੀਅਡ ਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਘਰਾਂ ਦੇ ਵਿੱਚ ਈਡੀ ਦੀਆਂ ਰੇਡਾਂ ਵੱਜੀਆਂ, ਪਰ ਉਹਦੇ ਵਿੱਚ ਖਾਸ ਗੱਲ ਇਹ ਰਹੀ ਕਿ ਇੱਕ ਵੀ ਬੀਜੇਪੀ ਦੇ ਲੀਡਰ ਦੇ ਘਰ ਦੇ ਵਿੱਚ ਰੇਡ ਨਹੀਂ ਵੱਜੀ। ਈਡੀ ਦਾ ਮੁੱਖ ਨਿਸ਼ਾਨਾ ਜਿਹੜਾ ਉਹ ਜਾਂ ਤੇ ਪੰਜਾਬ congress, ਉਸ ਤੋਂ ਬਾਅਦ ਆਮ ਆਦਮੀ ਪਾਰਟੀ, ਅੱਜ ਅਰਵਿੰਦ ਕੇਜਰੀਵਾਲ ਵੀ ਨਿਸ਼ਾਨੇ ਦੇ ਉੱਤੇ ਨੇ। ਪਰ ਕਿਸੇ ਬੀਜੇਪੀ ਦੇ ਘਰ ਦੇ, ਬੀਜੇਪੀ ਦੇ ਲੀਡਰ ਦੇ ਕਿਸੇ ਦੇ ਘਰ ਦੇ ਵਿੱਚ ਰੇਡ, ਆਫਿਸ ਦੇ ਵਿੱਚ ਰੇਡ ਨਹੀਂ ਕੀਤੀ ਗਈ। ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਤੇ ਉਸ ਵੇਲੇ ਉਹਨਾਂ ਗਾਇਕਾਂ ਦੇ ਘਰਾਂ ਦੇ ਵਿੱਚ ਵੀ ਰੇਡ ਵੱਜੀ ਜਿਹੜੇ ਕਿਸਾਨੀ ਮੋਰਚੇ ਦਾ ਸਮਰਥਨ ਕਰਦੇ ਸੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਰਾਜਨੀਤੀ ਨੂੰ ਆਪਣੇ ਮਤਲਬ ਦੇ ਲਈ, ਆਪਣੇ ਰਸੂਖ ਦੇ ਲਈ ਵਰਤਣਾ ਇਹ ਭਾਰਤ ਦੇ ਵਿੱਚ ਵੀ ਚੱਲਦਾ ਤੇ ਪਾਕਿਸਤਾਨ ਦੇ ਵਿੱਚ ਵੀ ਚੱਲਦਾ। ਅੱਜ Sukhpal Singh Khaira ਹੋਰੀ ਜਦੋਂ ਬਾਹਰ ਆਏ, ਉਹਨਾਂ ਨੇ ਇਮਰਾਨ ਖਾਨ ਦੀ ਉਦਾਹਰਨ ਦਿੱਤੀ ਹੈ ਤੇ ਉਹਨਾਂ ਦੀ ਗੱਲ ਨਾਲ ਕਿਤੇ ਨਾ ਕਿਤੇ ਮੈਂ ਪੂਰੇ ਤਰੀਕੇ ਦੇ ਨਾਲ ਸਹਿਮਤ ਹਾਂ ਕਿ ਇਮਰਾਨ ਖਾਨ ਇੱਕ ਐਸਾ ਲੀਡਰ ਜੋ ਪਾਕਿਸਤਾਨ ਨੂੰ ਮਿਲਿਆ ਸੀ, ਜੋ ਪਾਕਿਸਤਾਨ ਦੀ ਨੁਹਾਰ ਬਦਲ ਸਕਦਾ ਸੀ, ਪਰ ਉਹ ਵੀ ਜਰਿਆ ਨਹੀਂ ਗਿਆ ਉਹਨਾਂ ਲੋਕਾਂ ਕੋਲੋਂ। ਸੋ ਉਹਦੇ ਉੱਤੇ ਵੀ ਪਰਚੇ ਤੇ ਪਰਚਾ ਪਾ ਕੇ ਉਹਨੂੰ ਅੰਦਰ ਧੱਕਿਆ ਹੋਇਆ। ਤੇ ਇੱਥੋਂ ਤੱਕ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਪਾਕਿਸਤਾਨੀ ਵੀਰ ਦੇ ਨਾਲ ਮੇਰੀ ਗੱਲ ਹੁੰਦੀ ਸੀ ਤਕਰੀਬਨ 10-15 ਦਿਨ ਪਹਿਲਾਂ, ਤੇ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਹੋ ਸਕਦਾ ਕਿ ਇਮਰਾਨ ਖਾਨ ਨੂੰ ਫਾਂਸੀ ਲਾ ਦਿੱਤੀ ਜਾਵੇ ਆਉਂਦੇ ਸਮੇਂ ਦੇ ਵਿੱਚ। ਸੋ ਮਤਲਬ ਕਹਿਣ ਦਾ ਵੀ ਸੱਚ ਦਾ ਗਲ ਜਿਹੜਾ ਹੈ ਉਹ ਘੁੱਟਿਆ ਜਾਂਦਾ, ਉਹ ਚਾਹੇ ਪਾਕਿਸਤਾਨ ਦੀ ਧਰਤੀ ਹੋਵੇ ਜਾਂ ਬੰਗਲਾਦੇਸ਼ ਹੋਵੇ ਜਾਂ ਫਿਰ ਭਾਰਤ ਹੋਵੇ। ਸੋ ਇਹ ਸਾਰੇ ਮੁਲਕਾਂ ਦੇ ਵਿੱਚ ਉਹ ਸੇਮ ਪੈਂਤੜਾ ਜਿਹੜਾ ਹੈ ਉਹ ਚੱਲਦਾ ਆਉਂਦਾ। ਹੁਣ Sukhpal Singh Khaira ਅੱਜ ਜਦੋਂ ਬਾਹਰ ਆਏ ਨੇ ਤੇ ਉਹਨਾਂ ਨੇ ਬਹੁਤ ਜਿਹੜੇ ਬੁਲੰਦ ਆਵਾਜ਼ ਦੇ ਵਿੱਚ ਇਹ ਗੱਲ ਕਹੀ ਹੈ ਕਿ ਮੈਨੂੰ ਦੱਬਣ ਨੂੰ ਤਾਂ ਬਹੁਤ ਫਿਰਦੇ ਸੀ, ਪਰ ਮੈਂ ਦੱਬਿਆ ਨਹੀਂ, ਮੈਂ ਪਹਿਲਾਂ ਨਾਲੋਂ ਵੀ ਜ਼ੋਰ ਸ਼ੋਰ ਦੇ ਨਾਲ ਜਿਹੜੀ ਹੈ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਾਂਗਾ। ਇੱਕ ਤੁਹਾਨੂੰ ਹੋਰ ਵੀ ਗੱਲ ਦੱਸ ਦਵਾਂ ਕਿ Sukhpal Singh Khaira ਨੂੰ ਇਕੱਲੇ ਪੰਜਾਬ 'ਚ ਹੀ ਪਿਆਰ ਨਹੀਂ ਮਿਲਦਾ, ਉਹਨਾਂ ਦੇ ਨਾਲ NRI support ਵੀ ਬਹੁਤ ਹੈ। ਵਿਦੇਸ਼ਾਂ ਦੇ ਵਿੱਚ ਵਸਣ ਵਾਲੇ ਸਿੱਖ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ। ਸੋ ਬਾਹਰੋਂ ਵੀ ਜਿਹੜਾ ਪੂਰਾ ਜ਼ੋਰ ਲੱਗਿਆ ਹੋਇਆ ਸੀ, ਪ੍ਰਚਾਰ ਹੋ ਰਿਹਾ ਸੀਗਾ। ਸੋ ਜਿਹੜੀ ਜ਼ਮਾਨਤ ਵਾਸਤੇ ਜਿਹੜੀਆਂ ਚਾਰਾਜੋਈਆਂ ਹੁੰਦੀਆਂ ਉਹਦੇ ਵਿੱਚ ਸਾਰੇ ਆਪਣਾ ਆਪਣਾ ਜਿਹੜਾ ਯੋਗਦਾਨ ਹੈ ਉਹ ਨਿਭਾ ਰਹੇ ਸੀ। ਸੋ ਅੱਜ Sukhpal Singh Khaira ਜਿਹੜੇ ਨੇ ਬਾਹਰ ਆ ਗਏ ਆ। ਤੁਹਾਨੂੰ ਪਤਾ ਹੋਣਾ ਕਿ ਪਿਛਲੀ ਵਾਰ ਜਦੋਂ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਮਿਲਦਿਆਂ ਸਾਰ ਉਹ ਹਜੇ ਮੈਨੂੰ ਲੱਗਦਾ ਵੀ ਕੋਰਟ ਰੂਮ ਦੇ ਵਿੱਚੋਂ ਬਾਹਰ ਹੀ ਆਏ ਹੋਣੇ ਆ ਤੇ ਉਹਨਾਂ ਦੇ ਉੱਤੇ ਨਵਾਂ ਕੇਸ ਪਾ ਕੇ ਉਹਨਾਂ ਨੂੰ ਦੁਬਾਰਾ ਜੇਲ੍ਹ ਭੇਜ ਦਿੱਤਾ ਗਿਆ ਸੀ। ਜਿਹੜਾ ਸੁਖਪਾਲ ਸਿੰਘ ਖਹਿਰਾ ਹੋਣਾਂ ਨੇ ਇਲਜ਼ਾਮ ਲਾਇਆ ਕਿ ਇਹ ਬਦਲਾਖੋਰੀ ਦੀ ਭਾਵਨਾ ਹੈ, ਮੇਰੀ ਬੈਰਕ ਦੇ ਵਿੱਚ ਵੀ ਇੱਕ ਕੈਮਰਾ ਅੰਦਰ ਵੀ ਲੱਗਿਆ ਹੋਇਆ ਸੀ ਤੇ ਬਾਹਰ ਵੀ ਵਿਹੜੇ ਦੇ ਵਿੱਚ ਜਿੱਥੇ ਘੁੰਮਣਾ ਫਿਰਨਾ ਹੁੰਦਾ ਉੱਥੇ ਵੀ ਇੱਕ ਕੈਮਰਾ ਲਾਇਆ ਹੋਇਆ ਸੀਗਾ। ਸੋ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਜੇ ਕਹੀਏ ਤੇ ਇਲਜ਼ਾਮ ਲਾਏ ਨੇ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਇਸ ਵੇਲੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੇ ਖਾਸ ਤੌਰ ਤੇ ਉਹਨਾਂ ਦਾ ਜਿਹੜਾ ਇਸ਼ਾਰਾ ਸੀ ਉਹ ਭਗਵੰਤ ਮਾਨ ਵਾਲੇ ਪਾਸੇ ਸੀ ਕਿ ਉਹ ਮਤਲਬ ਪਰਸਨਲ ਹੋ ਕੇ ਉਹਨਾਂ ਦੇ ਨਾਲ ਦੁਸ਼ਮਣੀ ਜਿਹੜੀ ਆ ਉਹ ਨਿਭਾ ਰਹੇ ਆ। ਸੋ ਹੁਣ ਇਹ ਗੱਲ ਤਾਂ ਭਗਵੰਤ ਮਾਨ ਹੋਰਾਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਕਿ ਇੱਕ ਵਾਰ ਤੁਸੀਂ ਜ਼ਮਾਨਤ ਰੁਕਵਾ ਦਿਓਗੇ ਤਾਂ ਦੂਜੀ ਵਾਰ ਤਾਂ ਹੋ ਹੀ ਜਾਣੀ ਹੈ, ਦੂਜੀ ਵਾਰ ਰੁਕਵਾ ਦਿਓਗੇ ਤਾਂ ਤੀਜੀ ਵਾਰ ਤਾਂ ਹੋ ਹੀ ਜਾਣੀ ਹੈ, ਅਖੀਰ ਬਾਹਰ ਆਉਣਾ ਹੀ ਹੁੰਦਾ ਹੈ। ਝੂਠੇ ਕੇਸ ਸਿਰਫ ਖੱਜਲ ਖੁਆਰ ਕਰਨ ਵਾਸਤੇ ਹੁੰਦੇ ਨੇ, ਜੋ ਕਿ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਜਿਹੜੇ ਨੇ ਉਹ ਪਾਏ ਗਏ ਜਾਂ ਫਿਰ ਪਾਏ ਜਾ ਰਹੇ ਨੇ। ਸੋ ਅੱਜ ਉਹ ਬਾਹਰ ਆ ਗਏ ਨੇ ਤੇ ਇਹਦਾ ਹੁਣ ਫਾਇਦਾ ਕੀ ਮਿਲੂਗਾ? ਫਾਇਦਾ ਘੱਟ ਤੇ ਨੁਕਸਾਨ ਇਹਦਾ ਭਗਵੰਤ ਮਾਨ ਨੂੰ ਜ਼ਿਆਦਾ ਹੋਣਾ ਹੈ, ਕਿਉਂਕਿ ਉਹ ਪਹਿਲਾਂ ਨਾਲੋਂ ਵੀ ਜ਼ੋਰ ਸ਼ੋਰ ਦੇ ਨਾਲ ਆ ਕੇ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਗਲਤ ਕੰਮ ਨੇ ਉਹਨਾਂ ਨੂੰ ਕ੍ਰਿਟੀਸਾਈਜ਼ ਕਰਨਗੇ ਪਹਿਲਾਂ ਨਾਲੋਂ ਵੀ ਜ਼ਿਆਦਾ। ਸੋ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਇਸ ਤਰੀਕੇ ਦੀਆਂ ਜਿਹੜੀਆਂ ਹਰਕਤਾਂ ਨੇ ਉਹ ਕਰਨੀਆਂ ਚਾਹੀਦੀਆਂ ਜਿਵੇਂ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ। ਸੋ ਆਮ ਆਦਮੀ ਪਾਰਟੀ ਕੋਈ ਵੱਖਰਾ ਨਹੀਂ ਕਰ ਰਹੀ, ਉਹ ਵੀ ਆਪਣੇ ਰਾਜਨੀਤੀ ਰਸੂਖ ਦੇ ਨਾਲ ਇਸ ਤਰ੍ਹਾਂ ਦੇ ਪਰਚੇ ਪਵਾ ਕੇ ਤੇ ਤੰਗ ਪਰੇਸ਼ਾਨ ਕਰ ਰਹੇ ਨੇ ਵਿਰੋਧੀਆਂ ਨੂੰ। ਸੋ ਇਹਦਾ ਵੀ ਫਿਰ ਇਹ ਹੋਣਾ ਨਾ ਵੀ ਆਉਂਦੇ ਸਮੇਂ ਦੇ ਵਿੱਚ ਜਦੋਂ congress ਦੀ ਸਰਕਾਰ ਆ ਜਾਊਗੀ, ਫਿਰ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਲੀਡਰ ਨੇ ਉਹਨਾਂ ਦੇ ਉੱਤੇ ਵੀ ਪਰਚੇ ਪਾ ਪਾ ਕੇ ਇਸੇ ਤਰੀਕੇ ਦੇ ਨਾਲ ਅੰਦਰ ਸੁੱਟਦੇ ਰਹਿਣਗੇ। ਸੋ ਇਹ ਪ੍ਰੋਸੈਸ ਏਦਾਂ ਹੀ ਫਿਰ ਚੱਲਦਾ ਰਹੂਗਾ। ਫਿਰ ਰਾਜਨੀਤੀ ਬਦਲਣ ਦਾ ਨਾਅਰਾ ਨਾ ਨਾ ਦਈਏ ਆਪਾਂ। ਸੋ ਇਹ ਰਾਜਨੀਤੀ ਬਦਲੀ ਥੋੜਾ ਆ, ਪਹਿਲਾਂ ਨਾਲੋਂ ਵੀ ਮੈਂ ਕਹਿੰਦਾ ਕਿ ਜ਼ਿਆਦਾ ਜਿਹੜੀ ਗਹਿਰਾਈ ਦੇ ਵਿੱਚ ਚਲੀ ਗਈ ਹੈ ਉਹ ਚੀਜ਼ਾਂ, ਉਹ ਪੈਂਤੜੇ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਵੀ ਜਿਹੜੇ ਅਪਣਾਏ ਜਾ ਰਹੇ ਨੇ।
ਜੀ ਦਲਜੀਤ ਸਿੰਘ, ਤੁਹਾਨੂੰ ਤੁਹਾਡਾ ਸਾਰੀ ਸਾਰੀ ਜਾਣਕਾਰੀ ਦਿੱਤੀ। ਕਹਿ ਲਓ ਕਿ ਪੰਜਾਬ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਲੋਕ ਨੇ ਜੋ ਸੁਖਪਾਲ ਸਿੰਘ ਖਹਿਰਾ ਨਾਲ ਜੁੜੇ ਹੋਏ ਨੇ, ਤੇ ਤੁਹਾਨੂੰ ਥੋੜਾ ਜਾਣਕਾਰੀ ਦੇਣ ਦੇ ਲਈ।
ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ ਤੇ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ, ਇਸ ਲਈ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ।